ਤੁਸੀਂ ਮੇਰੇ ਪਿੱਛੇ ਹੈ ਨਾ ਲੋਕੇਸ਼ਨ ਦੇਖ ਰਹੇ ਹੋਵੋਗੇ, ਕਿੰਨੀ ਵਧੀਆ ਲੋਕੇਸ਼ਨ ਹੈ। ਹੁਣ ਮੈਂ ਅੱਜ ਤੁਹਾਨੂੰ ਇੱਕ ਗੱਲ ਆਫਰ ਦਿੰਨੀ ਆ, ਮੁਫਤ ਵਿੱਚ ਤੁਹਾਡੇ ਲਈ ਇੱਕ ਆਫਰ ਹੈ, ਖਾਸ ਕਰਕੇ ਮੇਰੇ ਫੇਸਬੁੱਕ ਪਰਿਵਾਰ ਦੇ ਲਈ। ਪਿਛਲੀ ਲੋਕੇਸ਼ਨ ਦੱਸੋ, ਜੇਕਰ ਮੇਰੀ ਇਹ ਵੀਡੀਓ ਦੇਖਦੇ ਦੇਖਦੇ ਕਿਸੇ ਨੇ ਕਮੈਂਟ ਦੇ ਵਿੱਚ ਮੈਨੂੰ ਲੋਕੇਸ਼ਨ ਦੱਸ ਦਿੱਤੀ, ਤਾਂ ਬਾਈ ਜੀ ਆਪਣੇ ਵੱਲੋਂ ਤੁਹਾਡੇ ਲਈ ਸਰਪ੍ਰਾਈਜ਼ ਗਿਫਟ ਬਿਲਕੁਲ ਮੁਫਤ। ਪਰ ਜੇਕਰ ਐਂਡ ਦੇ ਵਿੱਚ ਜਦੋਂ ਮੈਂ ਤੁਹਾਨੂੰ ਲੋਕੇਸ਼ਨ ਦੱਸੂਗੀ ਤੇ ਫਿਰ ਤੁਸੀਂ ਕਹੋਗੇ, "ਓਹੋ, ਇੱਥੇ ਤਾਂ ਅਸੀਂ ਕਿੰਨੀ ਵਾਰੀ ਮੱਕੀ ਦੀ ਰੋਟੀ ਸਵਾਦ ਨਾਲ ਖਾਈ ਆ", ਫਿਰ ਤੁਹਾਨੂੰ ਕੋਈ ਸਰਪ੍ਰਾਈਜ਼ ਗਿਫਟ ਨਹੀਂ ਮਿਲਣਾ। ਚਲੋ, ਸਰਪ੍ਰਾਈਜ਼ ਗਿਫਟ ਦੇ ਲਈ ਹੁਣ ਤੁਸੀਂ ਪਿਛਲੀ ਲੋਕੇਸ਼ਨ ਚੈੱਕ ਕਰੋ। ਇਹ ਲੋਕੇਸ਼ਨ ਕਿਹੜੀ ਹੈ, ਮੈਂ ਐਂਡ ਵਿੱਚ ਦੱਸੂਗੀ। ਫਿਰ ਦੇਖਦੀ ਆ ਬਾਈ ਤੁਸੀਂ ਕਿੰਨੇ ਜਾਣੇ ਪਾਸ ਹੋ ਤੇ ਕਿੰਨੇ ਜਾਣੇ ਫੇਲ ਹੋ। ਹੁਣ ਆਪਾਂ ਥੋੜੇ ਜਿਹੇ ਹੋ ਜਾਈਏ ਕਾਇਮ, ਕਿਉਂਕਿ ਤੁਹਾਨੂੰ ਪਤਾ ਬਾਈ ਜੀ, ਹੁਣ ਤੱਕ ਤਾਂ ਆਪਾਂ ਹੋਏ ਪਏ ਸੀ ਸੁਸਤ। ਅਕਾਲ ਪੁਰਖ ਵਾਹਿਗੁਰੂ ਮਹਾਰਾਜ ਜੀ ਦੀ ਹੁਣ ਇਹੋ ਜਿਹੀ ਕਿਰਪਾ ਹੋ ਰਹੀ ਹੈ ਕਿ ਬਾਈ ਜੀ, ਸਰਪੰਚੀ ਦੀਆਂ ਚੋਣਾਂ ਦਾ ਬਿਗਲ ਨਹੀਂ ਵੱਜਿਆ, ਚੋਣਾਂ ਹੀ ਆ ਗਈਆਂ ਨੇ। 2019 ਤੋਂ ਲੈ ਕੇ ਅੱਜ ਤੱਕ ਦੀ ਗੱਲ ਕਰੀਏ ਤਾਂ ਸਾਡੇ ਪਿੰਡਾਂ ਦੀਆਂ ਜਿਹੜੀਆਂ ਪੰਚਾਇਤਾਂ ਨੇ, ਸਾਡੇ ਭਾਈਚਾਰੇ sarpanch ਨੇ ਵਿਚਾਰੇ ਆ ਬਾਈ ਜੀ, 2022 ਦੀ ਸਰਕਾਰ ਬਣਨ ਤੋਂ ਪਹਿਲਾਂ ਤਾਂ ਜਿਵੇਂ ਮੈਂ ਹੁਣ ਸੁਸਤੀ ਦੇ ਵਿੱਚ ਪਈ ਹੋਈ ਸੀ, ਸਾਡੀ ਪੰਚਾਇਤ ਭਾਈਚਾਰਾ ਵੀ ਵਿਚਾਰਾ ਸੌ ਹੀ ਰਿਹਾ ਸੀ, ਕਿਉਂਕਿ ਕੀ ਕਰਦੇ, ਬਦਲਾਅ ਵਾਲੀ ਸਰਕਾਰ ਆ ਗਈ ਤੇ ਬਦਲਾਅ ਵਾਲੀ ਸਰਕਾਰ ਨੇ ਆਂਦੇ ਆਂਦੇ ਕੀ ਕਰਿਆ? ਸਭ ਤੋਂ ਪਹਿਲਾਂ ਪੰਚਾਇਤਾਂ ਨੂੰ ਦੱਸ ਦਿੱਤਾ ਕਰਪਟ ਪੰਚਾਇਤਾਂ, ਸਰਪੰਚਾਂ ਨੂੰ ਦੱਸ ਦਿੱਤਾ ਚੋਰ sarpanch. ਤੁਸੀਂ CT LIVE ਦੇ ਉੱਤੇ ਦੇਖ ਹੀ ਚੁੱਕੇ ਹੋ ਕਿ 2022 ਦੇ ਵਿੱਚ ਸਰਕਾਰ ਬਣਦੇ ਹੀ ਸਰਕਾਰ ਨੇ ਸਰਪੰਚਾਂ ਦੀ ਕਿੱਲੀ ਨੱਪਣ ਦੀ ਕੋਸ਼ਿਸ਼ ਕਰੀ ਸੀ, ਪਰ ਇਹ sarpanch ਕੌਣ ਨੇ? ਸ਼ਾਇਦ ਹੁਣ ਜਦੋਂ ਪੰਚਾਇਤੀ ਚੋਣਾਂ ਦੇ ਲਈ ਸਰਕਾਰ ਨੇ ਪਿੰਡਾਂ ਦੀ ਵਿਉਂਤਬੰਦੀ ਕਰਨੀ ਸੀ ਕਿ ਕਿਹੜੇ ਹਲਕੇ ਦੇ ਵਿੱਚ ਕਿਹੜਾ ਪਿੰਡ SC ਬਣਾਉਣਾ, ਕਿਹੜਾ ਪਿੰਡ ਜਨਰਲ ਰੱਖਣਾ ਤੇ ਕਿਹੜਾ ਪਿੰਡ ਮਹਿਲਾ ਕਰਨਾ, ਤਾਂ ਮੈਨੂੰ ਲੱਗਦਾ ਸਰਕਾਰ ਜਿਹੜੀ ਹੈ ਨਾ ਘੁੰਮਣ ਘੇਰੀਆਂ ਲੈਂਦੀ ਫਿਰਦੀ ਸੀ, ਕਿਉਂਕਿ ਪਿਛਲੇ ਦਿਨੀਂ ਖਬਰ ਆਈ ਆ ਬਾਈ ਜੀ, ਸਾਡੇ ਮੁੱਖ ਮੰਤਰੀ ਸਾਹਿਬ ਜਿਹੜੇ ਨੇ ਨਾ, ਉਹਨਾਂ ਨੂੰ ਹਸਪਤਾਲ ਤੋਂ ਛੁੱਟੀ ਬੀਤੇ ਦਿਨੀਂ ਮਿਲੀ ਨਹੀਂ ਹੈਗੀ, ਦੁਬਾਰਾ ਫੇਰ ਐਡਮਿਟ ਹੋ ਗਏ ਸੀ, ਕਿਉਂਕਿ ਬਾਈ ਸਰਕਾਰ ਚਲਾਣੀ ਬਹੁਤ ਔਖੀ ਆ, ਕਹਿਣਾ ਬਹੁਤ ਆਸਾਨ ਸੀਗਾ। 76 ਸਾਲ ਵਾਲਿਆਂ ਨੇ ਕੀ ਕੀਤਾ? ਹੁਣ ਪਿੰਡਾਂ ਦੀ ਜਿਹੜੀ ਵਿਉਂਤਬੰਦੀ ਹੋਈ ਹੈ, ਗੱਲ ਕੀਤੀ ਜਾਵੇ, ਹਲੇ ਤਾਂ ਜਿਮਨੀ ਚੋਣਾਂ ਨਹੀਂ ਨਿਬੜੀਆਂ ਆ। 15 ਅਕਤੂਬਰ ਨੂੰ ਸਰਕਾਰ ਦੇ ਲਈ ਜਿਹੜਾ ਨਵਾਂ ਸੱਪ ਨਿਕਲਣੇ ਨੇ, ਇਹ ਸੱਪ ਜਿਹੜੇ ਨੇ ਨਾ ਸਰਕਾਰ ਤੋਂ ਪਟਾਰੇ ਵਿੱਚ ਪਾਏ ਜਾਂਦੇ ਨੇ ਜਾਂ ਨਹੀਂ, ਇਹ ਤਾਂ 15 ਅਕਤੂਬਰ ਦੱਸੇਗੀ। ਹੁਣ ਤੁਸੀਂ ਕਹੋਗੇ, ਆਹ ਕਿਹੜੀ ਗੱਲ ਕਹਿਤੀ, ਸੱਪ? ਜੀ ਹਾਂ, ਗੱਲ ਕਰਦੇ ਹਾਂ ਇਸ ਸਮੇਂ ਹੁਣ ਆਪਾਂ ਜਰਾ ਪ੍ਰੋਪਰ ਵੀ ਪ੍ਰੋਫੈਸ਼ਨਲ ਹੋ ਗਏ। ਸਰਕਾਰ ਨੇ, ਮੌਜੂਦਾ MLA ਨੇ ਪਿੰਡਾਂ ਦੀ ਜੋ ਵਿਉਂਤਬੰਦੀ ਦੀ ਲਿਸਟ ਜਾਰੀ ਕੀਤੀ ਹੈ, ਉਹ ਲਿਸਟ ਜਾਰੀ ਹੁੰਦੇ ਸਾਰ aam adami party ਦੇ ਵਲੰਟੀਅਰ, aam adami party ਦੇ ਵਰਕਰ ਔਰ ਅਕਾਲੀ ਕਾਂਗਰਸੀ ਥਾਲੀ ਦੇ ਲੱਡੂ ਜਿਹੜੇ ਉਛਲ ਕੇ aam adami party ਦੀ ਥਾਲੀ ਵਿੱਚ ਚਲੇ ਗਏ ਸੀ, ਇਹ ਸੋਚ ਕੇ ਕਿ ਹੁਣ ਉਹਨਾਂ ਨੇ sarpanch ਬਣ ਜਾਣਾ। ਤੇ ਕੁਝ sarpanch ਭਾਈਚਾਰਾ ਉਹ ਵਾਲਾ ਜਿਹੜਾ 2022 ਤੋਂ ਬਾਅਦ ਜਦੋਂ ਸਰਕਾਰ ਨੇ ਸਰਪੰਚਾਂ ਦੀਆਂ ਚੁੱਲ੍ਹਾਂ ਕੱਸੀਆਂ, ਤਾਂ ਉਹ ਡਰਦੇ ਮਾਰੇ ਕਿ ਦੇਖਿਓ ਕਿਤੇ ਸਾਡੇ ਤੇ ਕੋਈ ਇਲਜ਼ਾਮ ਲਗਾ ਕੇ ਮੌਜੂਦਾ ਸਰਕਾਰ ਜਿਹੜੀ ਹੈ ਸਾਡੇ ਤੇ ਪਰਚੇ ਨਾ ਕਰ ਦੇਵੇ, ਉਹ ਡਰਦੇ ਮਾਰੇ ਵਿਚਾਰੇ ਚਲੇ ਗਏ ਸੀਗੇ ਦੁਬਾਰਾ ਫਿਰ aam adami party ਦੇ ਵਿੱਚ। ਕਹਿਣ ਤੋਂ ਭਾਵ ਕਾਂਗਰਸੀ ਚਲੇ ਗਏ aam adami party ਦੇ ਕੋਲ, ਕਹਿੰਦੇ ਸੀ ਜਿਹਦੀ ਸਰਕਾਰ ਹੋਵੇ sarpanch ਨੂੰ ਉਹਦੇ ਨਾਲ ਮਿਲ ਕੇ ਤੁਰਨਾ ਪੈਂਦਾ। ਪਰ ਅੱਜ ਜਿਹੜੀ ਲਿਸਟ ਜਾਰੀ ਹੋਈ ਹੈ, ਮੈਨੂੰ ਕਹਿੰਦੇ ਹੋਏ ਬਹੁਤ ਅਫਸੋਸ ਹੋ ਰਿਹਾ ਹੈ। ਇਹ ਅਫਸੋਸ ਖਾਸ ਕਰਕੇ ਉਹਨਾਂ sarpanch ਭਾਈਚਾਰੇ ਲਈ ਹੈ ਜਿਹੜੇ ਦੁਬਾਰਾ ਫੇਰ ਮੁੱਛ ਨੂੰ ਵੱਟ ਦੇਣਾ ਚਾਹੁੰਦੇ ਸੀ ਸਰਪੰਚੀ ਦਾ, ਪਰ ਕੀ ਕੀਤਾ ਐਮਐਲਏ ਨੇ? ਕੋਈ ਕੀਮਤ ਨਹੀਂ ਪਾਈ। ਤੁਸੀਂ ਆਪਣੀਆਂ ਪਾਰਟੀਆਂ ਨੂੰ ਛੱਡ ਕੇ ਵਿਰੋਧੀ ਪਾਰਟੀ ਦੇ ਵਿੱਚ ਆ ਕੇ ਝਾੜੂ ਚੁੱਕਿਆ। ਇਹ ਉਹਨਾਂ ਵੀਰਾਂ ਨੂੰ ਕਹਿ ਰਹੀ ਹਾਂ, ਉਹਨਾਂ sarpanch ਭਾਈਚਾਰੇ ਨੂੰ ਕਹਿ ਰਹੀ ਹਾਂ ਜਿਹੜੇ ਪਹਿਲਾਂ sarpanch ਰਹਿ ਚੁੱਕੇ ਨੇ। ਕੀ ਕੀਤਾ? ਕਿਸੇ ਨੇ ਪੰਜਾ ਛੱਡਤਾ ਤੇ ਕਿਸੇ ਨੇ ਤਕੜੀ ਛੱਡ ਦਿੱਤੀ। ਕੀ ਚੁੱਕ ਲਿਆ? ਝਾੜੂ। ਹੁਣ ਅੱਜ ਜਿਹੜੀ ਲਿਸਟ ਜਾਰੀ ਹੋਈ ਆ, ਤਿਲ ਜਿੰਨੀ ਬੁੱਕਤ ਨਹੀਂ ਪਾਈ ਤੁਹਾਡੇ ਆਪਣੇ ਘਰ ਛੱਡਣ ਦੀ। ਜੇਕਰ ਬੁੱਕਤ ਪਾਈ ਹੁੰਦੀ ਨਾ, ਤਾਂ ਜਿਹੜੇ sarpanch ਜਨਰਲ ਸੀਗੇ ਨਾ, ਉਹ ਪਿੰਡ ਐਸਸੀ ਕਰ ਦਿੱਤੇ, ਤੇ ਜਿਹੜੇ sarpanch ਐਸਸੀ ਸੀਗੇ aam adami party ਚ ਆ ਗਏ ਵਿਚਾਰੇ, ਉਹ ਪਿੰਡ ਜਨਰਲ ਕਰ ਦਿੱਤੇ। ਕਹਿਣ ਤੋਂ ਭਾਵ ਬਾਈ ਜੀ, aam adami party ਦੇ ਜਿਹੜੀ ਇਹ ਵਿਉਂਤਬੰਦੀ ਕੀਤੀ ਹੈ, ਬਹੁਤ ਦੂਰ ਦੀ ਸੋਚ ਕੇ ਨਿਸ਼ਾਨਾ ਸਾਧਿਆ, ਪਰ ਇਹ ਨਿਸ਼ਾਨਾ ਰਿਜ਼ਲਟ ਦੇਗਾ 15 ਅਕਤੂਬਰ ਨੂੰ, ਕਿਉਂਕਿ ਇਸ ਵਾਰੀ ਜਿਹੜੀ election ਹੈ ਇਹ ਬੈਲਟ ਪੇਪਰ ਰਾਹੀਂ ਹੋਣੀ ਆ। ਹੁਣ ਬੈਲਟ ਪੇਪਰ ਰਾਹੀਂ election ਕਰਵਾਉਣ ਦਾ ਜੋ ਇਹ ਸੱਦਾ ਸਾਹਮਣੇ ਸਰਕਾਰ ਨੇ ਪ੍ਰਪੋਜ਼ਲ ਰੱਖ ਦਿੱਤਾ, ਆਪਣਾ ਇਹ ਫੈਸਲਾ ਸੁਣਾਇਆ। ਹੁਣ ਇਸ ਦਾ ਆਉਣ ਵਾਲੇ ਸਮੇਂ 'ਚ ਹੋ ਸਕਦਾ ਖਾਮਿਆਜਾ ਸਰਕਾਰ ਨੂੰ ਹੀ ਭੁਗਤਣਾ ਪੈ ਜਾਵੇ, ਕਿਉਂਕਿ ਇਹ ਅਕਾਲੀ ਤੇ ਇਹ ਕਾਂਗਰਸੀ ਨੇ। ਈਵੀਐਮ ਮਸ਼ੀਨ ਵਿੱਚ ਹੋਏ ਘਪਲੇ ਨੂੰ ਤਾਂ ਹਲੇ ਗੋਲਮੋਲ ਕੀਤਾ ਜਾ ਸਕਦਾ, ਪਰ ਆਹ ਬੈਲਟ ਪੇਪਰ ਨੇ ਨਾ, ਇਹ ਜਿਹੜੇ ਸੁਖਬੀਰ ਬਾਦਲ ਤੇ ਮਜੀਠੀਆ ਨਾ, ਇਹਨੇ ਡੱਬੇ ਕਢਵਾ ਕਢਵਾ ਕੇ ਇੱਕ ਇੱਕ ਬੈਲਟ ਪੇਪਰ ਦੇ ਵਿੱਚੋਂ ਇੱਕ ਇੱਕ ਸਲਿੱਪ ਕੱਢ ਕੇ ਦੇਖਣੀ ਆ ਕਿ ਵੋਟ ਕਿਹਨੂੰ ਪਈ ਹੈ, ਕਿਉਂਕਿ ਇਹ ਅਕਾਲੀ ਕਾਂਗਰਸੀ ਆ। ਦੂਸਰੀ ਚੀਜ਼, ਗੱਲ ਕਰ ਰਹੇ ਹਾਂ ਆਪਾਂ ਇਸ ਸਮੇਂ ਲਿਸਟ ਜਾਰੀ ਹੋਣ ਦੀ। ਹੁਣ ਲਿਸਟ ਜਾਰੀ ਹੋਈ ਹੈ ਨਾ, ਕੁਝ ਸਾਡੀਆਂ ਪੰਚਾਇਤਾਂ ਜਿਹੜੀਆਂ ਸੀ ਉਹ ਮੌਜੂਦਾ ਸਰਕਾਰ 'ਚ ਰਲ ਗਈਆਂ, ਇਹ ਸੋਚ ਕੇ ਕਿ ਮੁੱਛ ਨੂੰ ਵੱਟ ਦੁਬਾਰਾ ਦਵਾਂਗੇ ਤੇ ਦੁਬਾਰਾ sarpanch ਬਣਾਂਗੇ, ਪਰ ਫਿਸ ਹੋ ਗਏ ਨੇ। ਸਾਰੀ ਜਿਹੜੀ ਸੋਚੀ ਸਮਝੀ ਇੱਕ ਉਹਨਾਂ ਦੀ ਪਲੈਨਿੰਗ ਜਿਹੜੀ ਆ, ਉਸ ਦੇ ਉੱਤੇ ਪਾਣੀ ਫਿਰ ਗਿਆ, ਕਿਉਂਕਿ ਹਲਕਾ ਇੰਚਾਰਜ, ਮੌਜੂਦਾ ਐਮਐਲਏ, ਉਹਨਾਂ ਦੇ ਨਾਲ ਤਾਂ ਜਿਹੜੇ ਕਾਂਗਰਸੀ ਅਕਾਲੀ aam adami party ਦੇ ਵਿੱਚ ਗਏ ਸੀ ਨਾ, ਉਹਨਾਂ ਨੇ ਝਾੜੂ ਚੁੱਕ ਤਾਂ ਲਿਆ ਸੀ, ਬੜੀਆਂ ਟੌਰਾਂ ਮਾਰਦੇ ਫਿਰਦੇ ਸੀ, ਪਰ ਅੱਜ ਜੋ ਲਿਸਟ ਜਿਸ ਹਿਸਾਬ ਨਾਲ ਜਾਰੀ ਹੋਈ ਹੈ ਤਾਂ ਉਸ ਲਿਸਟ ਨੇ ਉਹਨਾਂ ਨੂੰ ਮਜਬੂਰ ਕਰ ਦਿੱਤਾ ਘਰ ਬੈਠਣ ਦੇ ਲਈ। ਜੇਕਰ ਉਹ ਘਰ ਨਹੀਂ ਬੈਠਣਗੇ, ਕਿਉਂਕਿ ਹੋ ਸਕਦਾ ਹੈ ਪਿੰਡਾਂ ਦੇ ਵਿੱਚ ਪੰਚਾਇਤੀ ਜ਼ਮੀਨ ਦੀ ਆਮਦਨ ਦਾ ਜਿਹੜਾ ਲਾਲਚ ਹੈ ਨਾ, ਇਹ ਲੋਕਾਂ ਨੂੰ ਘਰ ਨਾ ਬੈਠਣ ਦੇਵੇ। ਫਿਰ ਉਹ ਕੀ ਕਰਨਗੇ? ਆਪਣਾ ਕੋਈ ਨਾ ਕੋਈ ਕੈਂਡੀਡੇਟ ਐਸਸੀ ਖੜਾ ਕਰਨਗੇ ਤੇ ਉਹਦੇ ਤੇ ਪੈਸਾ ਲਾਣਗੇ। ਦੂਸਰੀ ਚੀਜ਼, ਕਈ ਹਲਕਿਆਂ ਦੇ ਵਿੱਚ ਹੁਣ ਲਿਸਟ ਦੀ ਗੱਲ ਕਰਾਂ, ਮੈਂ ਐਕਚੁਅਲੀ ਫੋਨ ਰੱਖ ਦਿੱਤਾ ਬੈਗ ਦੇ ਵਿੱਚ ਕਿਉਂਕਿ ਫਿਰ ਕਾਲ ਆਉਂਦੀ ਹੈ ਤੇ ਮੇਰਾ ਧਿਆਨ ਭਟਕਦਾ ਹੈ। ਲਿਸਟ ਜਿਹੜੀ ਮੇਰੇ ਕੋਲ ਆਈ, ਸਪੈਸ਼ਲ ਗੱਲ ਕਰਦੀ ਹਾਂ ਹੁਣ, ਦੇਖੋ ਸਪੈਸ਼ਲ ਗੱਲ ਕਰਾਂਗੀ ਕਿਉਂਕਿ ਤੁਹਾਨੂੰ ਪਤਾ ਜਿਹੜੇ ਜਿਹੜੇ ਹਲਕੇ ਆਪਾਂ ਕਵਰ ਕਰੇ ਹੋਏ ਆ, ਉਹਨਾਂ ਹਲਕਿਆਂ ਦੀ ਗੱਲ ਕਰਾਂਗੀ। ਸਪੈਸ਼ਲ ਗੱਲ ਕਰਾਂਗੀ ਦਿਹਾਤੀ ਪਟਿਆਲਾ, ਹਲਕਾ ਗਿੱਲ ਔਰ ਹਲਕਾ ਦਾਖਾ। ਹੁਣ ਹਲਕਾ ਦਾਖਾ ਦੀ ਗੱਲ ਦੇ ਸੰਬੰਧ ਵਿੱਚ ਤਾਂ ਮੇਰੀ ਸ਼ੁਰੂਆਤ ਦੀ ਗੱਲ 'ਚ ਹੀ ਤੁਸੀਂ ਸਮਝ ਗਏ ਹੋਵੋਗੇ ਕਿ ਹਲਕਾ ਇੰਚਾਰਜ ਕਮਲਨੈਣ ਸਿੰਘ ਕੰਗ ਦੇ ਮੋਢੇ ਨਾਲ ਮੋਢਾ ਲਾ ਕੇ ਚੱਲਣ ਦੇ ਬਾਵਜੂਦ ਹਲਕਾ ਦਾਖਾ ਤੋਂ ਅੱਜ ਕਾਂਗਰਸੀ ਅਤੇ ਅਕਾਲੀ ਸਾਰੇ ਨਿਰਾਸ਼ ਹੋ ਗਏ ਨੇ, ਕਿਉਂਕਿ aam adami party ਵਾਲਿਆਂ ਨੇ ਜੋ ਲਿਸਟ ਜਾਰੀ ਕੀਤੀ ਹੈ, ਉਹਦੇ ਵਿੱਚ ਮੁੱਛ ਨੂੰ ਵੱਟ ਦੇ ਕੇ ਰੱਖਣ ਦਾ ਜਿਹੜਾ ਉਹਨਾਂ ਦਾ ਚਾਅ ਸੀਗਾ, ਉਹ ਅਧੂਰਾ ਰਹਿ ਗਿਆ, ਕਿਉਂਕਿ ਹਲਕਾ ਦਾਖਾ ਦੇ ਵਿੱਚ aam adami party ਦੇ ਜੁਝਾਰੂ ਵਰਕਰ ਆਗੂ ਜਿਹੜੇ ਸੀ, ਉਹਨਾਂ ਨੂੰ ਵੀ ਅਣਦੇਖਿਆ ਕੀਤਾ ਗਿਆ। ਐਗਜ਼ਾਮਪਲ ਦਿੰਨੀ ਆ, ਹਲਕਾ ਦਾਖਾ ਦਾ ਪਿੰਡ ਮਾਜਰੀ, ਮਾਜਰੀ ਤੋਂ aam adami party ਦੇ ਮੋਹਣਾ ਜੀ ਨੇ, ਜਿਨ੍ਹਾਂ ਨੇ aam adami party ਦੇ ਲਈ ਜੁੱਤੀ ਘਸਾਈ, ਔਰ aam adami party ਦੇ ਨਾਲ ਹੀ sarpanch ਪਰਮਿੰਦਰ ਮਾਜਰੀ ਮਿਲ ਗਏ। ਪਰ ਕੀ ਹੋਇਆ? ਪਿੰਡ ਮਾਜਰੀ ਹੋ ਗਿਆ ਐਸਸੀ ਤੇ ਦੋਨੋਂ ਜਿਹੜੇ ਨੇ ਨਿਰਾਸ਼ ਹੈ। ਮੈਨੂੰ ਤੇ ਲੱਗਦਾ ਨਿਰਾਸ਼ ਹੈ, ਬਾਕੀ ਉਹਨਾਂ ਦੀ ਆਪਣੀ ਸੋਚ ਹੈ, ਕਿਉਂਕਿ ਮੋਹਣਾ ਜੀ ਜਿਹੜੇ ਨੇ ਉਹ ਵੀ ਜਨਰਲ ਵਿੱਚ ਆਉਂਦੇ ਨੇ। ਸੋ ਹੁਣ ਮਾਜਰੀ ਦੇ ਵਿੱਚ ਐਸਸੀ ਦੇਖੋ ਕਿਹੜਾ ਨਿਕਲਦਾ aam adami party ਦਾ। ਹੁਣ ਤੱਕ ਤਾਂ aam adami party ਦੇ ਸਿਰਫ ਮਾਜਰੀ ਪਿੰਡ ਤੋਂ ਮੋਹਣਾ ਜੀ ਦਾ ਨਾਮ ਹੀ ਸਾਹਮਣੇ ਆ ਰਿਹਾ ਸੀ। ਹੁਣ ਗੱਲ ਕਰਦੇ ਹਾਂ ਆਪਾਂ ਹਲਕਾ ਗਿੱਲ ਦੀ।
ਹੁਣ ਹਲਕਾ ਗਿੱਲ ਦੇ ਸਬੰਧ ਦੇ ਵਿੱਚ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਕਹਾਣੀ ਸੁਣਾਉਂਦੀ ਆ। ਬਈ ਇਦਾਂ ਹੋਇਆ, ਮੇਰਾ ਚਾਚਾ ਬਣ ਗਿਆ ਐਮਐਲਏ, ਮੇਰਾ ਚਾਚਾ ਬਣ ਗਿਆ ਐਮਐਲਏ ਤੇ ਮੇਰੀ ਦਾਦੀ ਨੇ ਮੇਰੇ ਚਾਚੇ ਨੂੰ ਲਗਾਤਾ ਹੁਕਮ, ਕਹਿੰਦੀ ਤੂੰ ਤਾਂ ਐਮਐਲਏ ਬਣ ਗਿਆ, ਹੁਣ ਆਪਣੇ ਭਰਾਵਾਂ ਦਾ ਵੀ ਸੋਚ ਲਈਂ। ਪਰ ਹੁਣ ਚਾਚਾ ਵਿਚਾਰਾ ਕੀ ਕਰੇ? ਚਾਚੇ ਦੇ ਚਾਚੀ ਨੇ ਪਿੱਛੋਂ ਸੰਘੀ ਨੱਪੀ ਹੋਈ ਸੀ ਕਿ ਦੇਖ ਲਈਂ, ਜੇ ਤੂੰ ਮੇਰੇ ਪੇਕੇ ਵਾਲਿਆਂ ਨੂੰ ਅਣਦੇਖਿਆ ਕੀਤਾ ਨਾ ਤਾਂ ਸੋਚ ਲਈਂ। ਉਧਰੋਂ ਮੇਰੇ ਚਾਚੇ ਦੀ ਸੰਘੀ ਨੱਪੀ ਹੋਈ ਸੀ ਮੇਰੇ ਚਾਚੇ ਦੀ ਭੈਣ ਨੇ। ਚਾਚਾ ਵਿਚਾਰਾ ਐਮਐਲਏ, ਭੈਣ ਕਹੇ ਬਈ ਜਮਾਈ ਦੀ ਇੱਜ਼ਤ ਰੱਖ, ਘਰ ਵਾਲੀ ਕਹੇ ਆਪਣੇ ਸਾਲਿਆਂ ਨੂੰ ਦੇਖ। ਮੇਰੇ ਚਾਚੇ ਨੇ ਬਈ ਦਿਮਾਗ ਲੜਾਇਆ, ਉਹਨੇ ਕੀ ਕੀਤਾ, ਆਪਣੇ ਜਿੰਨੇ ਵੀ ਰਿਸ਼ਤੇਦਾਰ ਮੇਰੇ ਚਾਚੇ ਦੇ, ਦੱਸਾਂ ਰਿਸ਼ਤੇਦਾਰ ਮੇਰੇ ਚਾਚੇ ਦੇ ਕਿਹੜੇ ਕਿਹੜੇ ਸੀਗੇ, ਤੁਹਾਨੂੰ ਕਹਾਣੀ ਸੁਣਾ ਰਹੀ ਹਾਂ। ਮੇਰੇ ਚਾਚੇ ਦੇ ਰਿਸ਼ਤੇਦਾਰ, ਚਾਚੇ ਦਾ ਸਾਲਾ, ਚਾਚੇ ਦਾ ਭਤੀਜਾ, ਚਾਚੇ ਦਾ ਭਾਣਜਾ, ਇਹ ਪਤਾ ਕਿਹੜੇ ਰਿਸ਼ਤੇਦਾਰ ਨੇ? ਜਿਹੜੇ ਮੇਰੇ ਚਾਚੀ ਦੇ ਰਿਸ਼ਤੇਦਾਰ ਨੇ, ਸਮਝੋ। ਚਾਚੇ ਦਾ ਸਾਲਾ, ਚਾਚੇ ਦਾ ਭਤੀਜਾ, ਚਾਚੇ ਦਾ ਜੀਜਾ ਤੇ ਚਾਚੇ ਦਾ ਸਹੁਰਾ, ਚਾਚੇ ਦੇ ਸਹੁਰੇ ਦਾ ਭਰਾ, ਚਾਚੇ ਦੇ ਸਾਲੇ ਦਾ ਭਰਾ, ਚਾਚੇ ਦੇ ਸਾਲੇ ਦੇ ਭੈਣ ਦਾ ਘਰ ਵਾਲਾ। ਬਾਈ ਜੀ, ਚਾਚੇ ਦੇ ਸਾਰੇ ਜਿੰਨੇ ਵੀ ਪਰਿਵਾਰ 'ਚ ਸਾਲੇ ਸੀ ਨਾ, ਸਾਰਿਆਂ ਨੂੰ ਚਾਚੇ ਨੇ ਸਰਪੰਚੀ ਲੜਾਤੀ। ਸਮਝ ਗਏ ਗੱਲ? ਹੁਣ ਕੀ ਹੈ, ਜਿੱਥੇ ਜਿੱਥੇ ਹਲਕਾ ਗਿੱਲ ਦੇ ਵਿੱਚ ਰਿਸ਼ਤੇਦਾਰ ਬੈਠੇ ਨੇ, ਉੱਥੇ ਉੱਥੇ ਸਰਪੰਚੀਆਂ ਜਿਹੜੀਆਂ ਨੇ ਐਸਸੀ ਹੋ ਗਈਆਂ। ਹੁਣ ਗੱਲ ਕਰਦੇ ਹਾਂ ਆਪਾਂ ਦਿਹਾਤੀ ਪਟਿਆਲਾ ਦੀ। ਦਿਹਾਤੀ ਪਟਿਆਲਾ ਦੇ ਵਿੱਚ ਡਾਕਟਰ ਬਲਵੀਰ ਬਹੁਤ ਮਿਹਨਤ ਕਰ ਰਿਹਾ, ਬਹੁਤ ਵਧੀਆ ਇਨਸਾਨ ਹੈ, ਪਰ ਦਿਹਾਤੀ ਪਟਿਆਲਾ ਦਾ ਇੱਕ ਪਿੰਡ ਹੈ ਬਾਬੂ ਸਿੰਘ ਕਲੋਨੀ, ਪਟਿਆਲਾ ਦਾ ਸਭ ਤੋਂ ਵੱਡਾ ਪਿੰਡ ਹੈ, ਸਭ ਤੋਂ ਵੱਧ ਪੰਚਾਇਤੀ ਆਮਦਨ ਹੈ, ਪਰ ਕਾਂਗਰਸੀ ਸਰਕਾਰ ਸਮੇਂ ਵੀ ਪੰਚਾਇਤੀ ਆਮਦਨ ਦੀ ਵਰਤੋਂ ਦੁਰਵਰਤੋਂ ਹੀ ਹੋਈ ਹੈ। ਸਰਪੰਚਨੀ ਦੇ ਹੀ ਘਰ ਦੇ ਵਿੱਚ ਵਿਕਾਸ ਹੋਏ ਨੇ, ਪਿੰਡ ਦੇ ਵਿੱਚ ਵਿਕਾਸ ਨਹੀਂ ਹੋਏ। ਅੱਜ ਵੀ ਜਾ ਕੇ ਤੁਸੀਂ ਉਸ ਕਲੋਨੀ ਨੂੰ ਦੇਖੋ, ਉਸ ਪਿੰਡ ਨੂੰ ਦੇਖੋ ਤਾਂ ਬਾਈ ਜੀ ਉਹ ਦੂਰੋਂ ਹੀ ਪਤਾ ਲੱਗਦਾ ਵੀ ਬਾਬੂ ਸਿੰਘ ਕਲੋਨੀ ਪਿੰਡ ਹੈ। ਹੁਣ ਉੱਥੇ ਮਹਿਲਾ ਦੁਬਾਰਾ ਕਰ ਦਿੱਤੀ। ਹੁਣ ਦੇਖਣਾ ਇਹ ਹੈ ਕਿ ਬਾਬੂ ਸਿੰਘ ਕਲੋਨੀ ਦੇ ਵਿੱਚ ਜਿਹੜੀ ਮਹਿਲਾ sarpanch ਬਣਨ ਜਾਊਗੀ ਜਾਂ ਜਿਹੜੀਆਂ ਮਹਿਲਾ ਕੈਂਡੀਡੇਟ ਸਾਹਮਣੇ ਆਣਗੀਆਂ, ਕੀ ਉਹਨਾਂ ਦਾ ਕੋਈ ਵਪਾਰ ਸ਼ਰਾਬ ਵੇਚਣ ਦਾ ਤਾਂ ਨਹੀਂ ਹੈ? ਕਿਉਂਕਿ ਮੈਨੂੰ ਦੱਸਣ ਦੀ ਲੋੜ ਹੀ ਨਹੀਂ, ਆਲਮੋਸਟ ਸਾਰਿਆਂ ਨੂੰ ਪਤਾ ਕਿ ਬਾਬੂ ਸਿੰਘ ਕਲੋਨੀ ਦੇ ਵਿੱਚ ਕਿਹੜਾ ਵਪਾਰ ਚੱਲਦਾ। ਬਾਕੀ ਗੱਲ ਕਰੀਏ ਦੁਬਾਰਾ ਫੇਰ ਲਿਸਟ ਦੀ, ਲਿਸਟ ਨੂੰ ਦੇਖ ਕੇ ਜਿੱਥੇ ਕੁਝ ਲੋਕ ਨਿਰਾਸ਼ ਹੋਏ ਨੇ, ਉੱਥੇ ਹੀ ਕੁਝ ਲੋਕ ਖੁਸ਼ ਵੀ ਨੇ। ਲੋਕ ਖੁਸ਼ ਇਸ ਲਈ ਨੇ ਕਿਉਂਕਿ 15 ਅਕਤੂਬਰ ਨੂੰ ਵੋਟ ਪੈਣੀ ਆ ਬਾਈ ਜੀ ਬੈਲਟ ਪੇਪਰ ਦੇ ਨਾਲ, ਤੇ ਬੈਲਟ ਪੇਪਰ ਦੇ ਵਿੱਚ ਕੀਤਾ ਗਿਆ ਘਪਲਾ ਸਾਹਮਣੇ ਲਿਆਉਣ ਨੂੰ ਮਜੀਠੀਆ ਨੇ ਤਾਂ ਪੂਰੀ ਆਪਣੀ ਕਮਰ ਕਸੀ ਹੋਈ ਹੈ। ਬਾਕੀ ਆਉਣ ਵਾਲੇ ਸਮੇਂ ਦੇ ਵਿੱਚ ਦੇਖਦੇ ਹਾਂ ਕਿ 15 ਅਕਤੂਬਰ ਨੂੰ ਸਿਆਸਤ ਦੀਆਂ ਨੀਹਾਂ, sarpanch ਜਿਹੜੇ ਨੇ ਸਿਆਸਤ ਦੀਆਂ ਨੀਹਾਂ ਨੇ, ਉਹ 2027 ਦੇ ਵਿੱਚ ਕਿਹੜੀ ਸਰਕਾਰ ਦੀ ਪਲੈਨਿੰਗ ਕਰਦੇ ਨੇ। ਇਹ ਰਿਜ਼ਲਟ 2027 ਦਾ ਦੇਗਾ 15 ਅਕਤੂਬਰ 2024।